ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੀਰ ਸਿੰਘ KS BHODAY, Baldev mechanical works Badrukhan ਤੋਂ, ਜ਼ਿਲ੍ਹਾ ਆਪਣਾ ਸੰਗਰੂਰ, ਬਰਨਾਲਾ ਰੋਡ ਆਪਣਾ ਐਡਰੈਸ ਹੈ ਜਿਹੜਾ, ਸੰਗਰੂਰ ਤੋਂ ਬਰਨਾਲਾ ਰੋਡ ਤੇ ਆਪਣੀ ਸ਼ਾਪ ਹੈ। ਅੱਜ ਤੁਹਾਨੂੰ ਦਿਖਾਉਣਾ ਬਹੁਤ ਹੀ ਘੈਂਟ ਚੀਜ਼। ਤੁਸੀਂ ਸਾਡੀਆਂ ਵੀਡੀਓ ਪਹਿਲਾਂ ਵੀ ਦੇਖਦੇ ਰਹਿੰਦੇ ਹੋ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਇੰਨੀ ਜ਼ਿਆਦਾ ਸ਼ੇਅਰ ਕਰਿਓ ਕਿ ਕੋਨੇ-ਕੋਨੇ 'ਚ ਪਹੁੰਚਣੀ ਚਾਹੀਦੀ ਹੈ ਵੀਡੀਓ। ਤੇ ਟਰੈਕਟਰ ਬਹੁਤ ਘੈਂਟ ਬਣਦੇ ਨੇ ਬਾਈ ਜੀ। ਇਦਾਂ ਦੇ ਟਰੈਕਟਰ ਹਰੇਕ ਬੰਦੇ ਨੂੰ ਪਤਾ ਲੱਗਣਾ ਚਾਹੀਦਾ। ਤੁਸੀਂ ਟਰੈਕਟਰ ਖਰੀਦਦੇ ਹੋ ਤਾਂ ਚਾਰ ਪੈਸੇ ਲਾਉਣੇ ਹੋ ਤਾਂ ਵਧੀਆ ਚੀਜ਼ ਤੇ ਪੈਸੇ ਲੱਗ ਜਾਣ, ਚੀਜ਼ ਵਧੀਆ ਆਪਣੇ ਘਰੇ ਆ ਜੇ। ਕੋਈ ਆਇਆ ਗਿਆ ਭੈਣ ਭਾਈ ਵੀ ਦੇਖ ਕੇ ਕਹਿੰਦਾ ਵੀ ਹਾਂ ਯਾਰ, ਆਹ ਟਰੈਕਟਰ ਬਹੁਤ ਘੈਂਟ ਆ ਤੁਹਾਡਾ, ਕਿੱਥੋਂ ਲਿਆਂਦਾ, ਸਾਨੂੰ ਵੀ ਦੱਸੋ। ਇਸ ਤਰ੍ਹਾਂ ਦੇ ਆਪਾਂ ਟਰੈਕਟਰ ਬਣਾਉਂਦੇ ਹਾਂ। ਦੇਖੋ ਜੀ ਟਰੈਕਟਰ, ਇਹ 911 ਟਰੈਕਟਰ ਨੇ ਜਿਹੜੇ, ਇਹ ਆਪਾਂ ਨੇ 4x4 ਤਿਆਰ ਕੀਤਾ 911। ਤੇ ਇਹ ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਥੋੜੇ ਜਿਹੇ ਦਿਨ ਹੋ ਗਏ, ਸਵਰਾਜ 969 ਦੀ ਵੀਡੀਓ ਪਾਈ ਸੀ ਆਪਾਂ ਨੇ, ਥੋੜੇ ਜਿਹੇ ਦਿਨ ਹੋ ਗਏ। ਬਹੁਤ ਤੁਸੀਂ ਉਹਨਾਂ ਨੂੰ ਉਸ ਵੀਡੀਓ ਨੂੰ ਬੜਾ ਪਿਆਰ ਦਿੱਤਾ ਤੁਸੀਂ ਨੇ। ਸੋ ਸਾਡੀਆਂ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਚੈੱਕ ਕਰ ਦੇਖਿਆ ਕਰੋ, ਦੇਖ ਕੇ ਕਮੈਂਟ ਕਰਕੇ ਆਪਣੀ ਰਾਏ ਦਿਆ ਕਰੋ ਵੀ ਇਹ ਟਰੈਕਟਰ ਹੈ ਜਿਹੜਾ ਇਹ ਕਿੱਦਾਂ ਦਾ ਹੈ ਜਾਂ ਇਹਦੇ ਵਿੱਚ ਕੀ ਕਮੀ ਪੇਸ਼ੀ ਹੈ, ਸਾਨੂੰ ਦੱਸਿਆ ਕਰੋ ਜੀ। ਇਹ 4x4 ਤਿਆਰ ਕੀਤਾ ਜੀ ਟਰੈਕਟਰ 911 ਦੇ ਵਿੱਚ, ਸਿੱਧੂ ਮੂਸੇ ਵਾਲੇ ਦਾ ਸੇਮ ਟਰੈਕਟਰ ਸਟਿੱਕਰ ਲਾ ਕੇ ਆਪਾਂ ਉਦਾਂ ਦਾ ਹੀ ਟਰੈਕਟਰ ਇਹ ਤਿਆਰ ਕੀਤਾ ਹੈਗਾ। ਲੁੱਕ ਦੇਖੋ ਤੁਸੀਂ, ਬਹੁਤ ਘੈਂਟ ਲੱਗਦਾ ਦੇਖਣ ਨੂੰ, ਬਿਲਕੁਲ ਅਸਲੀ ਟਰੈਕਟਰ ਦਾ ਜਿਹੜਾ ਇਹ ਭੁਲੇਖਾ ਪਾਉਂਦਾ ਹੈ। ਜੇ ਮਤਲਬ ਘਰੇ ਖੜਾ ਆਪਣੇ ਤਾਂ ਦੂਰੋਂ ਦੇਖਣ ਵਾਲੇ ਨੂੰ ਐਂ ਲੱਗਦਾ ਵੀ ਇਹ ਅਸਲੀ ਟਰੈਕਟਰ ਖੜਾ 911, ਇੰਨਾ ਸੋਹਣਾ ਲੱਗਦਾ। ਇਹ 7-8 ਸਾਲ ਤੋਂ ਲੈ ਕੇ 12-13 ਸਾਲ ਤੱਕ ਦੇ ਬੱਚੇ ਇਸ ਟਰੈਕਟਰ ਨੂੰ ਚਲਾ ਲੈਂਦੇ ਨੇ। ਤੇ ਇਹਦੇ ਵਿੱਚ ਕੀ ਕੀ ਫੀਚਰ ਨੇ ਆਪਾਂ ਤੁਹਾਨੂੰ ਦੱਸਦੇ ਹਾਂ। ਇਹਦੇ ਵਿੱਚ ਹੈਡਲਾਈਟਾਂ ਆਪਾਂ ਨੇ ਚੱਲਦੀਆਂ ਕੀਤੀਆਂ ਨੇ। ਇੱਕ ਆਪਣੇ ਕੋਲ ਆ ਸੋਨਾਲੀਕਾ ਖੜਾ ਹੈ। ਇਹ ਜਿਹੜਾ ਸੋਨਾਲੀਕਾ ਜੀ ਸਿੰਗਲ ਟਾਇਰਾਂ ਦੇ ਵਿੱਚ ਹੈ, ਇਹਦੇ ਵਿੱਚ ਲਾਈਟਾਂ ਵੀ ਨਹੀਂ ਚੱਲਦੀਆਂ ਹੈਗੀਆਂ, ਇਹ ਸਿੰਗਲ ਟਾਇਰਾਂ 'ਚ ਹੈ। ਤੇ ਇੱਕ ਸੋਨਾਲੀਕਾ ਆਪਣੇ ਕੋਲ ਉਹ ਪਰਲੇ ਪਾਸੇ ਖੜਾ ਜੀ, ਸੇਮ ਟਰੈਕਟਰ ਇਹਦੇ ਨਾਲ ਤਾਂ ਸੋਨਾਲੀਕਾ, ਪਰ ਉਹ ਡਬਲ ਟਾਇਰਾਂ ਦੇ ਵਿੱਚ ਹੈ, ਉਹਦੇ ਵਿੱਚ ਲਾਈਟਾਂ ਚੱਲਦੀਆਂ ਨੇ, ਚਲਾ ਕੇ ਵੀ ਦਿਖਾਵਾਂਗੇ ਤੁਹਾਨੂੰ। ਇਹ ਸਾਰੇ ਟਰੈਕਟਰ ਤੁਸੀਂ ਦੱਸਣਾ ਕਿਸ ਤਰ੍ਹਾਂ ਦੇ ਲੱਗੇ ਨੇ। ਇਹ ਆਰਡਰ ਤੇ ਮਿਲਦੇ ਨੇ ਜੀ ਆਪਣੇ ਕੋਲੋਂ। ਤੁਸੀਂ ਜੇ ਟਰੈਕਟਰ ਲੈਣਾ ਹੈਗਾ ਤਾਂ ਸਾਨੂੰ ਫੋਨ ਕਰਿਆ ਕਰੋ, ਫੋਨ ਕਰਕੇ ਨੋਟ ਕਰਾਇਆ ਕਰੋ ਆਪਣਾ ਵੀ ਅਸੀਂ ਇਸ ਪਿੰਡ ਤੋਂ ਬੋਲਦੇ ਹਾਂ, ਸਾਨੂੰ ਟਰੈਕਟਰ ਚਾਹੀਦਾ ਹੈ। ਨਹੀਂ ਫੋਨ ਕਰਨਾ ਹੁੰਦਾ, WhatsApp ਤੇ ਇੱਕ ਮੈਸੇਜ ਭੇਜ ਦਿਆ ਕਰੋ। 9463127897 ਆਪਣਾ ਨੰਬਰ ਹੈ ਮੋਬਾਈਲ ਦਾ ਵੀ ਤੇ WhatsApp ਦਾ ਵੀ। ਜੇ ਤੁਸੀਂ ਕਾਲ ਕਰਨੀ ਹੈ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਜਦੋਂ ਮਰਜ਼ੀ ਕਾਲ ਕਰੋ, ਜਾਂ WhatsApp ਜਦੋਂ ਮਰਜ਼ੀ ਮੈਸੇਜ ਕਰ ਦਿਓ ਤੁਸੀਂ, ਉਹਦੇ ਤੇ ਲਿਖ ਦਿਓ ਵੀ ਸਾਨੂੰ ਟਰੈਕਟਰ ਸਾਡਾ ਜਿੱਡਾ ਕੁ ਤੁਹਾਡਾ ਬੱਚਾ ਹੁੰਦਾ, ਜੇ ਤੁਹਾਡੇ ਕੋਲੇ 4 ਸਾਲ ਦਾ ਬੱਚਾ ਹੈ ਤਾਂ ਤੁਸੀਂ ਦੱਸ ਦਿਓ ਵੀ 4 ਸਾਲ ਦੇ ਬੱਚੇ ਲਈ ਟਰੈਕਟਰ ਦਿਖਾਓ। ਜੇ ਤੁਹਾਡੇ ਕੋਲੇ ਬੱਚਾ ਹੈਗਾ ਗਾ 5-6 ਸਾਲ ਦਾ ਤਾਂ ਉਹ ਲਿਖ ਦਿਓ, ਤੇ 6-7 ਸਾਲ ਤੋਂ ਲੈ ਕੇ ਕਹਿ ਲਓ ਜਾਂ 7-8 ਸਾਲ ਤੋਂ ਲੈ ਕੇ ਕਹਿ ਲਓ 12-13 ਸਾਲ ਤੱਕ ਦੇ ਬੱਚੇ ਐ, ਇਸ ਟਰੈਕਟਰ ਨੂੰ, ਵੱਡੇ ਟਰੈਕਟਰ ਨੂੰ ਚਲਾ ਲੈਂਦੇ ਨੇ। ਜੇ ਤੁਹਾਡਾ ਬੱਚਾ 7-8 ਸਾਲ ਦਾ ਹੈ ਜਾਂ 10 ਸਾਲ ਦਾ ਹੈ, ਤਾਂ ਉਸ ਤਰ੍ਹਾਂ ਬੱਚੇ ਦੀ ਉਮਰ ਨਾਲ ਲਿਖ ਕੇ ਤੇ ਆਪਣੇ ਪਿੰਡ ਦਾ ਜਾਂ ਸ਼ਹਿਰ ਦਾ ਨਾਮ ਲਿਖ ਕੇ ਇੱਕ ਮੈਸੇਜ ਕਰ ਦਿਆ ਕਰੋ ਵੀ ਟਰੈਕਟਰ ਦੀਆਂ ਫੋਟੋਆਂ ਭੇਜ ਦਿਓ ਜੀ। ਸਾਰੇ ਟਰੈਕਟਰਾਂ ਦੀਆਂ ਤੁਹਾਨੂੰ ਫੋਟੋਆਂ ਤੇ ਰੇਟ ਅਸੀਂ ਭੇਜ ਦਿਆ ਕਰਾਂਗੇ। ਤੁਸੀਂ ਸਿਲੈਕਟ ਕਰਕੇ ਦੱਸ ਦਿਓ ਵੀ ਸਾਨੂੰ ਆਹ ਟਰੈਕਟਰ ਚਾਹੀਦਾ, ਤੁਹਾਡਾ ਟਰੈਕਟਰ ਤਿਆਰ ਕਰ ਦਿਆ ਕਰਾਂਗੇ। ਤੁਹਾਨੂੰ ਡੇਟ ਦੇ ਦਾਂਗੇ ਕਿ ਇਸ ਤਰੀਕ ਤੱਕ ਤੁਹਾਡਾ ਟਰੈਕਟਰ ਤਿਆਰ ਹੋਊਗਾ। ਆਪਣੇ ਕੋਲੇ ਆਰਡਰ ਤੇ ਤਿਆਰ ਹੁੰਦੇ ਨੇ ਜੀ, ਐਟ ਏ ਟਾਈਮ ਅਵੇਲੇਬਲ ਨਹੀਂ ਮਿਲਦੇ ਹੈਗੇ। ਕਈ ਬਾਈ ਜਾਂ ਮਤਲਬ ਬਿਨਾਂ ਫੋਨ ਕਰੇ ਆ ਜਾਂਦੇ ਨੇ, ਤਾਂ ਬੜਾ ਸਾਨੂੰ ਵੀ ਥੋੜਾ ਜਿਹਾ ਬਹੁਤ ਦੁੱਖ ਲੱਗਦਾ ਹੈ ਵੀ ਐਡੀ ਦੂਰੋਂ ਬੰਦਾ ਚੱਲ ਕੇ ਆਇਆ ਸੀ, ਚੀਜ਼ ਉਹਨੂੰ ਮਿਲੀ ਨਹੀਂ ਹੈਗੀ। ਉਹ ਚੀਜ਼ ਜੇ ਸੋਹਣੀ ਲੱਗਦੀ ਹੈ ਜਾਂ ਵਧੀਆ ਚੀਜ਼ ਬਣੀ ਹੈ, ਤੁਸੀਂ ਦੇਖ ਕੇ ਤਾਂ ਹੀ ਐਡੀ ਦੂਰੋਂ ਆਉਣੇ ਹੋ। ਅਸੀਂ ਜੀ ਆਇਆਂ ਨੂੰ ਸਾਰਿਆਂ ਨੂੰ ਜਿਹੜੇ ਦੂਰੋਂ ਚੱਲ ਕੇ ਆਉਂਦੇ ਨੇ।
ਪਰ ਫੋਨ ਕਰੇ ਬਿਨਾਂ ਕੋਈ ਨਾ ਆਇਆ ਕਰੋ। ਫੋਨ ਜ਼ਰੂਰ ਪਹਿਲਾਂ ਕਰਕੇ ਸਾਤੋਂ ਪੁੱਛ ਕੇ ਵੀ ਅਸੀਂ ਟਰੈਕਟਰ ਲੈਣਾ ਹੈ, ਆਈਏ ਜਾਂ ਸਾਡਾ ਭੇਜ ਦੋਗੇ, ਕਿਉਂਕਿ ਆਪਾਂ ਡਿਲੀਵਰੀ ਵੀ ਕਰ ਦਿੰਦੇ ਆ। ਡਿਲੀਵਰੀ ਦਾ ਚਾਰਜ ਅਲੱਗ ਲੱਗਦਾ। ਪੂਰੇ ਪੰਜਾਬ ਦੇ ਵਿੱਚ ਜਿੱਥੇ ਕਿਤੇ ਮਰਜ਼ੀ ਤੁਸੀਂ ਡਿਲੀਵਰੀ ਕਰਵਾ ਸਕਦੇ ਹੋ। ਤੇ ਟਰੈਕਟਰ ਦੇਖੋ ਜੀ ਇਹ ਸਾਰੇ, ਉਹ ਸੋਨਾਲੀਕਾ 911 ਆ ਗਏ ਦੋ, ਆਹ ਆਪਣਾ ਸੋਨਾਲੀਕਾ ਆ ਗਿਆ ਸਿੰਗਲ ਟਾਇਰਾਂ ਦੇ ਵਿੱਚ। ਇਹਨਾਂ ਦੇ ਕੀ ਕੀ ਫੀਚਰ ਨੇ, ਆਜੋ ਤੁਹਾਨੂੰ ਦਿਖਾਉਣੇ ਆ। ਸਾਰਿਆਂ ਨਾਲੋਂ ਪਹਿਲਾਂ ਤਾਂ ਤੁਸੀਂ ਜੀ ਇਹਦਾ ਚੈੱਕ ਕਰੋ, ਆਹ ਸੋਨਾਲੀਕਾ ਜਿਹੜਾ ਇਹਦੇ ਵਿੱਚ ਬੈਂਪਰ ਲੱਗਿਆ, ਬੈਂਪਰ ਘੋੜਾ ਟਾਈਪ ਹੀ ਲੱਗਿਆ, ਸੰਗਲੀਆਂ ਵਾਲਾ ਲੱਗਿਆ, ਪਰ ਇਧਰੋਂ ਜੇ ਸਾਈਡ ਤੋਂ ਦੇਖੋਗੇ ਤਾਂ ਇਹਦੇ ਵਿੱਚ ਛੋਟਾ ਬੈਂਪਰ ਲੱਗਿਆ ਹੋਇਆ, ਕਿਉਂਕਿ ਸਿੰਗਲ ਟਾਇਰ ਟਰੈਕਟਰ ਹੈ। ਜਿਸ ਤਰ੍ਹਾਂ ਦਾ ਮਤਲਬ ਇਹਦੀ ਕੀਮਤ ਹੈ, ਉਸ ਤਰ੍ਹਾਂ ਦਾ ਇਹਦੇ ਵਿੱਚ ਸਮਾਨ ਲਾਇਆ। ਕਾਲੇ ਰੰਗ ਦਾ ਸਲੈਂਸਰ ਲੱਗਿਆ ਤੇ ਜਿਹੜਾ ਸਟੀਅਰਿੰਗ ਹੈ ਸਿਲਵਰ ਕਲਰ ਦੇ ਵਿੱਚ ਆਊਗਾ। ਸ਼ੀਟ ਬਹੁਤ ਹੀ ਵਧੀਆ, ਮਿਊਜ਼ਿਕ ਸਿਸਟਮ ਇਹਦੇ ਵਿੱਚ ਚੱਲਦਾ ਹੁੰਦਾ। ਆ ਲਾਈਟਾਂ ਮਤਲਬ ਓਰੀਜਨਲ ਲੁੱਕ ਦੀਆਂ, ਪੈਡਲਾਂ ਨਾਲ ਚੱਲੇਗਾ ਜੀ। 7-8 ਸਾਲ ਤੋਂ 10-12 ਸਾਲ ਦੇ ਬੱਚੇ ਇਹਨੂੰ ਚਲਾ ਲੈਂਦੇ ਨੇ। ਬਹੁਤ ਵਧੀਆ ਕੁਆਲਿਟੀ ਦੇ ਟਾਇਰ ਪਾਏ ਹੋਏ ਨੇ। ਪਾਵਰ ਸਟੀਅਰਿੰਗ ਹੁੰਦਾ ਇਸ ਤਰ੍ਹਾਂ, ਇਹ ਪਾਵਰ ਸਟੀਅਰਿੰਗ ਹੁੰਦਾ, ਕੱਲਾ ਕੱਲਾ ਟਾਇਰ ਮੁੜਦਾ ਹੁੰਦਾ ਇਹਦਾ, ਮਤਲਬ ਹਿੱਸਾ ਨਹੀਂ ਮੁੜਦਾ ਸਾਰਾ। ਹਿੱਸਾ ਜਿਹੜਾ ਹੈਗਾ ਉੱਚਾ ਨੀਵਾਂ ਮੂਵਮੈਂਟ ਕਰੇਗਾ। ਆਹ ਦੇਖੋ, ਉੱਚਾ ਨੀਵਾਂ ਹੱਲੇਗਾ ਇਹ। ਕਈ ਵਾਰ ਉੱਚੇ ਨੀਵੇਂ ਥਾਵੇਂ ਟਰੈਕਟਰ ਚੜ੍ਹ ਜਾਂਦਾ ਤਾਂ ਅਸਲੀ ਟਰੈਕਟਰ ਵਾਂਗ ਉੱਚਾ ਨੀਵਾਂ ਚੱਲਦਾ ਹੈ। ਸੰਗਲੀਆਂ ਦੇਖੋ ਕਿੰਨੀਆਂ ਸੋਹਣੀਆਂ ਚੈਨਾਂ ਲੱਗੀਆਂ, ਗ੍ਰੇਸ ਪੈਂਦੀ ਹੈ ਪੂਰੀ, ਬਹੁਤ ਹੀ ਸੋਹਣੀਆਂ ਲੱਗਦੀਆਂ ਨੇ ਚੈਨਾਂ ਵਾਲਾ ਜਿਹੜਾ ਬੈਂਪਰ ਹੈ ਇਹ। ਤੇ ਇਸ ਤੋਂ ਬਾਅਦ ਗੱਲ ਕਰਾਂਗੇ ਆਪਾਂ 911 ਦੀ। ਇਹ ਡਬਲ ਟਾਇਰਾਂ ਦੇ ਵਿੱਚ 911 ਜੀ। ਜੇ ਇਹਦੇ ਬੈਂਪਰ ਦੀ ਗੱਲ ਕਰੀਏ ਆਪਾਂ, ਸਾਈਡ ਤੋਂ ਦੇਖੋਗੇ ਤਾਂ ਇਹਦਾ ਬੈਂਪਰ ਇਸ ਸੋਨਾਲੀਕਾ ਦੇ ਬੈਂਪਰ ਨਾਲੋਂ ਲਗਭਗ ਦੁੱਗਣੇ ਤੋਂ ਵੀ ਜ਼ਿਆਦਾ। ਤੁਸੀਂ ਚੈੱਕ ਕਰੋ, ਤੁਹਾਨੂੰ ਪਤਾ ਹੀ ਲੱਗਦਾ ਹੋਣਾ। ਘੋੜਾ ਬੈਂਪਰ, ਲੰਬਾ ਲੰਬਾ ਬੈਂਪਰ ਲੱਗਿਆ ਇਹਦੇ ਵਿੱਚ। ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ, ਬੈਂਪਰ ਵੱਡਾ ਹੋਣਾ ਚਾਹੀਦਾ ਟਰੈਕਟਰ ਦਾ। ਤੇ ਸਲੈਂਸਰ ਇਹਨੂੰ ਸਿਲਵਰ ਕਲਰ ਦੇ ਵਿੱਚ ਆ ਗਿਆ। ਇੱਕ ਗਨ ਦਾ ਸਟਿੱਕਰ ਲੱਗਿਆ ਉੱਤੇ, ਫਿਊਲ ਟੈਂਕ ਦਾ ਸਟਿੱਕਰ ਲੱਗਿਆ, ਮੀਟਰ ਦਾ ਸਟਿੱਕਰ ਬਣਿਆ। ਜਿਹੜਾ ਸਟੀਅਰਿੰਗ ਹੈ ਸਿਲਵਰ ਕਲਰ ਦੇ ਵਿੱਚ ਹੈ, ਲਾਈਟਾਂ ਆ ਗਈਆਂ ਲੱਗੀਆਂ ਹੋਈਆਂ। ਤੇ ਇੱਕ ਤੁਹਾਨੂੰ ਇੱਧਰ ਦੀ ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਆ। ਇੱਥੇ ਨਾ ਆਪਣਾ ਕੋਈ ਬਟਨ ਲੱਗਿਆ ਹੋਇਆ ਲਾਈਟਾਂ ਦਾ, ਲਾਈਟਾਂ ਦੀ ਆਹ ਸੁੱਚ ਆ ਉਰੇ ਲੱਗੀ ਹੋਈ। ਇਸ ਜਿਹੜੀ ਆ ਲਾਲ ਰੰਗ ਦੀ ਸੁੱਚ ਲੱਗੀ ਆ, ਇਹਨੂੰ ਆਪਾਂ ਜਦੋਂ ਦੱਬਾਂਗੇ ਤਾਂ ਸਾਰੀਆਂ ਲਾਈਟਾਂ ਚੱਲ ਪੈਣਗੀਆਂ। ਲਓ ਜੀ, ਆਪਾਂ ਤੁਹਾਨੂੰ ਲਾਈਟਾਂ ਚਲਾ ਕੇ ਦਿਖਾਉਣੇ ਆ। ਆਹ ਦੇਖੋ, ਆਹ ਡਿੱਪਰ ਚੱਲ ਪਏ, ਇੰਡੀਕੇਟਰ ਚੱਲ ਪਏ। ਉਹ ਪਿੱਛੇ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਉਹਦੇ ਵਿੱਚ ਵੀ ਲਾਈਟਾਂ ਚੱਲਦੀਆਂ ਹੁੰਦੀਆਂ ਨੇ। ਆਹ ਫਰੰਟ ਲਾਈਟਾਂ ਚੱਲ ਪਈਆਂ, ਫਰੰਟ ਲਾਈਟਾਂ ਬਹੁਤ ਤੇਜ਼ ਹੁੰਦੀਆਂ ਨੇ। ਉਹਦਾ ਦੇਖੋ ਜੀ ਕਿੰਨੀਆਂ ਤੇਜ਼ ਲਾਈਟਾਂ ਨੇ, ਐ ਮਤਲਬ ਲਾਈਟਾਂ ਵੱਲ ਵੇਖਿਆ ਨਹੀਂ ਜਾਂਦਾ, ਇੰਨੀਆਂ ਤੇਜ਼ ਲਾਈਟਾਂ ਨੇ। ਤੇ ਉਹ ਡਿੱਪਰ ਹੁੰਦੇ ਨੇ ਪਿੱਛੇ ਲੱਗੇ ਹੋਏ। ਬਾਕੀ ਡਬਲ ਟਾਇਰਾਂ ਦੇ ਵਿੱਚ ਪਾਵਰ ਸਟੀਅਰਿੰਗ ਟਰੈਕਟਰ ਹੈ ਇਹ ਵੀ। ਇਹ ਇੰਡੀਕੇਟਰ ਚੱਲਦੇ ਰਹਿੰਦੇ ਆ ਜੀ, ਜਗਦੇ ਬੁਝਦੇ ਨੇ। ਪਿੱਛੇ ਬੈਕ ਸਾਈਡ ਤੇ ਵੀ ਇਦਾਂ ਦੇ ਹੀ ਇੰਡੀਕੇਟਰ ਲੱਗੇ ਹੋਏ ਨੇ। ਜੇ ਗੱਲ ਕਰੀਏ ਮਿਊਜ਼ਿਕ ਸਿਸਟਮ ਦੀ, ਇਹਦੇ ਵਿੱਚ ਵੀ ਲਾਈਟਾਂ ਲੱਗੀਆਂ ਹੁੰਦੀਆਂ ਨੇ, ਇਹ ਵੀ ਆਪਾਂ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਇਹਦੀਆਂ ਵੀ ਲਾਈਟਾਂ ਚੱਲ ਪਈਆਂ ਮਿਊਜ਼ਿਕ ਸਿਸਟਮ ਦੀਆਂ।
Bluetooth mode.
ਇਹ ਮੋਬਾਈਲ ਨਾਲ ਵੀ ਅਟੈਚ ਹੋ ਜਾਂਦਾ ਬਲੂਟੁੱਥ ਨਾਲ, ਇਹਦੇ ਵਿੱਚ ਪੈਨ ਡਰਾਈਵ ਵੀ ਲੱਗ ਜਾਂਦੀ ਹੈ। ਤੇ ਜਿਹੜਾ ਹਿੱਸਾ ਹੈਗਾ ਇਹ ਪਾਵਰ ਸਟੀਅਰਿੰਗ, ਇਹਨੂੰ ਵੀ ਹਿੱਸਾ ਲੱਗਿਆ ਹੋਇਆ। ਚੈੱਕ ਕਰੋ ਤੁਸੀਂ, ਪਾਵਰ ਸਟੀਅਰਿੰਗ ਹਿੱਸਾ ਲੱਗਿਆ ਇਹਨੂੰ ਵੀ। ਬਹੁਤ ਹੀ ਜ਼ਿਆਦਾ ਇਹ ਹਲਕਾ ਮੁੜਦਾ ਹੁੰਦਾ ਹੈ।
ਬੱਚੇ ਬੜੇ ਆਰਾਮ ਨਾਲ ਚਲਾਉਂਦੇ ਨੇ। ਬੱਚੇ ਇਹਦੇ ਉੱਤੇ ਬਹਿ ਕੇ ਨਾ ਰਾਜਿਆਂ ਵਾਲੀ ਫੀਲਿੰਗ ਲੈਂਦੇ ਨੇ ਜੀ, ਵੀ ਅਸੀਂ ਟਰੈਕਟਰ ਤੇ ਬਹਿ ਗਏ ਬਸ। ਸਿੱਧੂ ਮੂਸੇਵਾਲਾ ਟਰੈਕਟਰ ਆ ਇਹ, ਧੂੜਾਂ ਪੱਟਦਾ, ਬਹੁਤ ਘੈਂਟ ਟਰੈਕਟਰ ਆ ਇਹ। ਘਰੇ ਖੜਾ ਵੀ ਜੱਚਦਾ ਆਪਣੇ, ਹਾਂ ਜੱਚਦੇ ਸਾਰੇ ਟਰੈਕਟਰ ਨੇ ਕੱਲੇ ਕੱਲੇ। ਟਰੈਕਟਰ ਦੇ ਵਿੱਚ ਕਿਸੇ 'ਚ ਵੀ ਘਾਟ ਨਹੀਂ ਹੈਗੀ। ਇਹ ਵੱਡੇ ਸਾਈਜ਼ 'ਚ ਹੈ, ਇਹ ਵੀ 911 ਜਿਹੜਾ ਵੱਡੇ ਸਾਈਜ਼ 'ਚ ਹੈ, ਇਹਦੀਆਂ ਵੀ ਆਪਾਂ ਲਾਈਟਾਂ ਚਲਾ ਦਾਂਗੇ, ਇਹਦੇ ਵੀ ਲੱਗੀਆਂ ਹੋਈਆਂ ਲਾਈਟਾਂ। ਤੇ ਜਿਹੜਾ ਸੋਨਾਲੀਕਾ, ਦੇਖੋ ਲਾਈਟਾਂ ਦੇਖੋ ਤੁਸੀਂ, ਪਹਿਲਾਂ ਲਾਈਟਾਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਤੇਜ਼ ਲਾਈਟਾਂ ਨੇ, ਵਧੀਆ ਨਾਲ ਹੀ ਰੋਸ਼ਨੀ ਹੁੰਦੀ ਆ, ਸੋਹਣੀਆਂ ਲੱਗਦੀਆਂ ਨੇ। ਤੇ ਗੰਨ ਦਾ ਸਟਿੱਕਰ ਇਹਦੇ ਵੀ ਲੱਗਿਆ, ਸਟੀਅਰਿੰਗ ਸਿਲਵਰ ਕਲਰ ਦੇ ਵਿੱਚ ਤੇ ਉਹ ਲਾਈਟਾਂ ਇੰਡੀਕੇਟਰ ਲੱਗਿਆ ਪਿੱਛੇ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਮਿਊਜ਼ਿਕ ਸਿਸਟਮ ਇਹਦੇ ਵਿੱਚ ਵੀ ਲੱਗਿਆ ਜੀ। ਘੰਟਾ ਕੁ ਬੈਟਰੀ ਚਾਰਜ ਕਰਨੀ ਪੈਂਦੀ ਆ, ਇਹ 5-6 ਘੰਟੇ ਮੌਜ ਨਾਲ ਚੱਲ ਜਾਂਦਾ ਹੈ। ਹੁਣ ਗੱਲ ਕਰੀਏ ਆਪਾਂ ਸੋਨਾਲੀਕਾ ਦੀ, ਇਹ ਸੋਨਾਲੀਕਾ ਸਿੰਗਲ ਟਾਇਰਾਂ 'ਚ ਸੀਗਾ ਤੇ ਆਹ ਸੋਨਾਲੀਕਾ ਜਿਹੜਾ ਹੁਣ ਇਹ ਡਬਲ ਟਾਇਰਾਂ ਦੇ ਵਿੱਚ ਆ। ਇਹਦੀਆਂ ਵੀ ਲਾਈਟਾਂ ਚੱਲਦੀਆਂ ਨੇ ਜੀ। ਇਹ ਵੀ ਟੌਪ ਮਾਡਲ ਦੇ ਵਿੱਚ ਟਰੈਕਟਰ ਤਿਆਰ ਹੈ, ਚੈੱਕ ਕਰੋ ਜੀ। ਜਿਸ ਤਰ੍ਹਾਂ ਵੱਡੇ ਸੋਨਾਲੀਕਾ ਦੇ ਸਾਈਡਾਂ ਤੇ ਸੋਹ ਦੇ DI ਸੋਹ ਦੇ ਵਿੱਚ ਤਿਆਰ ਕੀਤਾ ਹੋਇਆ ਟਰੈਕਟਰ ਹੈ, ਸਾਈਡਾਂ ਤੇ ਲਾਈਟਾਂ ਚੱਲਦੀਆਂ ਨੇ ਸੋਹ ਦੇ, ਉਹਨਾਂ ਦੇ ਫਰੰਟ ਤੇ ਲਾਈਟਾਂ ਹੁੰਦੀਆਂ ਨੇ 911 ਹੋਰਾਂ ਦੇ, ਤੇ ਪਿੱਛੇ ਇਹਦੇ ਵੀ ਇੰਡੀਕੇਟਰ ਚੱਲਦੇ ਨੇ। ਉਦਾਂ ਹੀ ਆਪਣਾ ਸਿਲਵਰ ਕਲਰ ਦੇ ਵਿੱਚ ਸਟੀਅਰਿੰਗ, ਲਾਈਟਾਂ ਚੱਲ ਰਹੀਆਂ, ਮਿਊਜ਼ਿਕ ਸਿਸਟਮ ਲੱਗਿਆ। ਉਸ ਤੋਂ ਬਾਅਦ ਜੇ ਗੱਲ ਕਰਾਂਗੇ ਆਪਾਂ, ਇੱਕ 911 ਆਪਣੇ ਕੋਲੇ ਹੋਰ ਖੜਾ ਹੈ। ਤੁਸੀਂ ਬਹੁਤ ਚਿਰ ਦੇ ਵੀਡੀਓ ਦੇ ਵਿੱਚ ਦੇਖੀ ਜਾਂਦੇ ਹੋ ਵੀ ਟਰੈਕਟਰ ਸਾਰੇ ਇਹ ਚਾਰ ਟਰੈਕਟਰ ਵੱਡੇ ਨੇ, ਇੱਕ ਛੋਟਾ ਜਿਹਾ ਲੱਗਦਾ। ਇਹ ਬਾਹਲਾ ਛੋਟਾ ਨਹੀਂ ਹੈਗਾ ਵੀਰ ਜੀ ਟਰੈਕਟਰ, ਇਹ ਵੀ ਬਹੁਤ ਵਧੀਆ ਹੈ। ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਆਪਾਂ, ਮਤਲਬ ਇਹਦੇ ਵਿੱਚ ਕੀ ਕੀ ਫੀਚਰ ਨੇ। ਇਹ 3 ਫੁੱਟੇ ਸਾਈਜ਼ ਦੇ ਵਿੱਚ ਟਰੈਕਟਰ ਹੈ। ਇਹਨੂੰ 2.5-3 ਸਾਲ ਤੋਂ ਲੈ ਕੇ ਮਤਲਬ 6-7 ਸਾਲ ਤੱਕ ਦੇ ਬੱਚਿਆਂ ਲਈ ਇਹ ਟਰੈਕਟਰ ਬਹੁਤ ਹੀ ਜ਼ਿਆਦਾ ਵਧੀਆ ਟਰੈਕਟਰ ਹੈ। ਇਹਦੇ ਵਿੱਚ ਫੀਚਰ ਕੀ ਕੀ ਨੇ ਉਹ ਵੀ ਤੁਹਾਨੂੰ ਸਮਝਾਉਂਦੇ ਆ। ਜਿਹੜਾ ਇਹਦੇ ਬੈਂਪਰ, ਇਹਦੇ ਵੀ ਘੋੜਾ ਬੈਂਪਰ ਲੱਗਿਆ ਉੱਪਰੋਂ ਪਲੇਟ ਵਾਲਾ, ਚੈਨ ਵਾਲੀ ਮਤਲਬ ਸੰਗਲੀਆਂ ਲੱਗੀਆਂ ਬੈਂਪਰ ਤੇ, ਸਟਿੱਕਰ ਲੱਗਿਆ ਸਿੱਧੂ ਮੂਸੇਵਾਲੇ ਦਾ, ਹੈ ਕੋਈ ਹੋਰ ਉਹ ਵੀ ਲਿਖਿਆ ਮੂਹਰੇ। ਗੱਲ ਇਹ ਬਿਲਕੁਲ ਸਹੀ ਹੈ ਜੀ, ਇਹਦੇ ਵਰਗਾ ਟਰੈਕਟਰ ਕੋਈ ਨਹੀਂ ਹੈਗਾ। ਸਾਰੇ ਟਰੈਕਟਰਾਂ ਵਰਗਾ ਕੋਈ ਟਰੈਕਟਰ ਤੁਹਾਨੂੰ ਕਿਤੋਂ ਨਹੀਂ ਮਿਲਣਾ। ਇੱਕ ਤੁਹਾਨੂੰ ਹੋਰ ਚੀਜ਼ ਦੱਸਾਂਗੇ ਆਪਾਂ, ਉਹ ਵੀ ਦੱਸਦੇ ਹਾਂ। ਪਹਿਲਾਂ ਇਹਦੇ ਬਾਰੇ ਦੱਸਦੇ ਹਾਂ ਤੁਹਾਨੂੰ। ਗੰਨ ਦਾ ਸਟਿੱਕਰ ਲੱਗਿਆ ਹੋਊ, ਫਿਊਲ ਟੈਂਕ ਦਾ ਢੱਕਣ ਇਹਦੇ ਵਿੱਚ ਹੀ ਲੱਗਿਆ ਸਟਿੱਕਰ, ਆਹ ਸਲੈਂਸਰ ਲੱਗਿਆ ਤੇ ਪਾਵਰ ਸਟੀਅਰਿੰਗ ਹੈ ਟਰੈਕਟਰ, ਸਿਲਵਰ ਕਲਰ ਦੇ ਵਿੱਚ ਇਹ ਵੀ ਸਟੀਅਰਿੰਗ ਹੈ, ਪਾਵਰ ਸਟੀਅਰਿੰਗ ਹੈ ਜੀ। ਮੋੜ ਕੇ ਦਿਖਾਉਣੇ ਆ ਤੁਹਾਨੂੰ, ਆਹ ਲਓ ਕਰੋ ਚੈੱਕ। ਪਾਵਰ ਸਟੀਅਰਿੰਗ ਬਹੁਤ ਹੀ ਆਰਾਮ ਨਾਲ ਮੁੜਦਾ ਹੁੰਦਾ ਇਹ, ਬੱਚਿਆਂ ਨੂੰ ਚਲਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ ਜੀ। ਇਹਦਾ ਟਾਇਰ ਕਿਤੇ ਵੀ ਬਾਡੀ ਨਾਲ ਟੱਚ ਨਹੀਂ ਹੁੰਦਾ ਜਦੋਂ ਆਪਾਂ ਸਟੀਅਰਿੰਗ ਦੀ ਕਟਾਈ ਕਰ ਦਿੰਦੇ ਆ, ਤੇ ਜਦੋਂ ਸਿੱਧਾ ਹੀ ਹਿੱਸਾ ਮੁੜਦਾ ਕਰਿਆ ਹੁੰਦਾ ਜਿਹੜੇ ਟਰੈਕਟਰਾਂ ਦਾ, ਉਹਨਾਂ ਦੇ ਟਾਇਰ ਬਾਡੀ ਨਾਲ ਟੱਚ ਹੋ ਜਾਂਦੇ ਨੇ, ਤਾਂ ਟਾਇਰ ਟੁੱਟਣ ਦੀ ਜਿਹੜੀ ਦਿੱਕਤ ਹੈ ਉਹ ਨੌਬਤ ਆ ਬਹੁਤ ਜ਼ਿਆਦਾ ਆਉਂਦੀ ਹੈ। ਇਹਨਾਂ ਦੇ ਟਾਇਰ ਕਿਤੇ ਵੀ ਬਾਡੀ ਨਾਲ ਟੱਚ ਨਹੀਂ ਹੁੰਦੇ, ਬਹੁਤ ਵਧੀਆ ਕੁਆਲਿਟੀ ਦੇ ਇਹ ਟਾਇਰ ਪਾਏ ਹੁੰਦੇ ਨੇ, ਫਸਟ ਦੀ ਕੁਆਲਿਟੀ ਦੇ ਟਾਇਰ ਨੇ। ਤੇ ਆਹ ਵੀ ਟਾਇਰ ਬਹੁਤ ਜ਼ਿਆਦਾ ਮਜ਼ਬੂਤ ਨੇ, ਟਿਊਬਲੈਸ ਟਾਇਰ ਹੁੰਦੇ ਨੇ ਸਾਰੇ, ਬਹੁਤ ਹੀ ਵਧੀਆ ਕੁਆਲਿਟੀ ਦੇ, ਜਿੱਦਾਂ ਇਹਨਾਂ ਨੂੰ ਅਨਬ੍ਰੇਕੇਬਲ ਕਹਿ ਲਈਏ ਆਪਾਂ, ਉਹ ਟਾਇਰ ਨੇ ਇਹ ਬਹੁਤ ਹੀ ਵਧੀਆ ਕੁਆਲਿਟੀ ਦੇ। ਇਹਦੇ ਵਿੱਚ ਵੀ ਲਾਈਟਾਂ ਲੱਗੀਆਂ ਨੇ, ਇਹ ਟੌਪ ਮਾਡਲ ਚ ਹੈ ਜੀ 911 ਛੋਟੇ ਸਾਈਜ਼ ਦੇ ਵਿੱਚ। ਉਸੇ ਤਰ੍ਹਾਂ ਹੀ ਇਹਦਾ ਵੀ ਇੱਥੇ ਸੁੱਚ ਲੱਗਿਆ ਹੋਇਆ ਹੈਗਾ, ਮਤਲਬ ਆਪਾਂ ਸੁੱਚ ਨੂੰ ਦੱਬਾਂਗੇ ਤਾਂ ਇਹ ਲਾਈਟਾਂ ਜਿਹੜੀਆਂ ਚੱਲਣਗੀਆਂ। ਆਹ ਦੇਖੋ ਸੁੱਚ ਦੱਬਤੀ ਆਪਾਂ ਤੇ ਹੁਣ ਚੈੱਕ ਕਰੋ ਜੀ, ਇਹਦੇ ਵੀ ਡਿੱਪਰ ਲੱਗੇ ਆ।
ਤੇ ਫਰੰਟ ਤੇ ਵੀ ਇਹਦੇ ਲਾਈਟਾਂ ਲੱਗੀਆਂ ਹੋਈਆਂ। ਮਿਊਜ਼ਿਕ ਸਿਸਟਮ ਇਹਦੇ ਵਿੱਚ ਵੀ ਚੱਲਦਾ। ਫਰੰਟ ਲਾਈਟਾਂ ਚੈੱਕ ਕਰੋ ਜੀ, ਬਹੁਤ ਵਧੀਆ ਸ਼ਾਨਦਾਰ ਇਹਦੇ ਵਿੱਚ ਵੀ ਲਾਈਟਾਂ ਚੱਲਦੀਆਂ ਨੇ। ਅਲੱਗ-ਅਲੱਗ ਇਹਨਾਂ ਦੀ ਕੀਮਤ ਹੁੰਦੀ ਹੈ ਕੁਆਲਿਟੀ ਦੇ ਹਿਸਾਬ ਨਾਲ, ਸਾਈਜ਼ ਦੇ ਹਿਸਾਬ ਨਾਲ। ਤੇ ਇਹ ਆ ਸਾਡੇ ਕੋਲੇ ਖਾਸ, ਇਹਨਾਂ ਦੀਆਂ ਕੁਆਲਿਟੀਆਂ ਬਹੁਤ ਬਣਦੀਆਂ ਨੇ। ਇਹ ਤੁਹਾਨੂੰ ਬਿਨਾਂ ਸਲੈਂਸਰ ਤੋਂ, ਬਿਨਾਂ ਸੰਗਲੀਆਂ ਵਾਲੇ ਬੈਂਪਰ ਤੋਂ ਵੀ ਮਿਲ ਜੂਗਾ, ਬਿਨਾਂ ਮਿਊਜ਼ਿਕ ਤੋਂ, ਬਿਨਾਂ ਆਹ ਆਰਮ ਰੈਸਟਾਂ ਤੋਂ ਬਿਨਾਂ ਵੀ ਮਿਲ ਜੂਗਾ ਸਿੰਪਲ ਟਰੈਕਟਰ। ਤੇ ਜੇ ਮੋਡੀਫਾਈ ਲੈਣੇ ਨੇ, ਮੋਡੀਫਾਈ ਵੀ ਮਿਲ ਜਾਣਗੇ ਸਾਰੇ ਟਰੈਕਟਰ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਜ਼ਰੂਰ ਦੱਸਿਓ ਵੀ ਟਰੈਕਟਰ ਕਿੱਦਾਂ ਦੇ ਲੱਗੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਇਹ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਇਹ ਟਰੈਕਟਰ ਨੇ ਜਿਹੜੇ ਵਧੀਆ ਕੁਆਲਿਟੀ ਦੇ ਤੇ ਕਿੱਥੋਂ ਮਿਲਦੇ ਨੇ, ਕਿਵੇਂ ਮਿਲਦੇ ਨੇ। ਇੱਕ ਤੁਹਾਨੂੰ ਗੱਲ ਦੱਸਣੀ ਸੀ ਜਿਹੜੀ ਆਪਾਂ ਕਹਿੰਦੇ ਸੀ ਵੀ ਦੱਸਦੇ ਹਾਂ ਇਸ ਤੋਂ ਬਾਅਦ, ਉਹ ਗੱਲ ਇਹ ਆ ਬਾਈ ਜੀ, ਜਦੋਂ ਵੀ ਤੁਸੀਂ ਟਰੈਕਟਰ ਲੈਂਦੇ ਹੋ ਤਾਂ ਇਹਦੇ ਉੱਤੇ ਕਿਤੋਂ ਵੀ ਲੈਂਦੇ ਹੋ ਚਾਹੇ, ਜਿਹਦਾ ਮਤਲਬ ਲੈਣੀ ਹੈ ਚੀਜ਼ ਵਧੀਆ, ਫਿਰ ਤਾਂ ਸਾਡੇ ਨਾਲ ਸੰਪਰਕ ਕਰਿਆ ਕਰੋ। ਸਾਡਾ ਨੰਬਰ ਹੈ 9463127897, ਜਾਂ ਸਾਨੂੰ WhatsApp message ਕਰ ਦਿਓ ਜਾਂ ਕਾਲ ਕਰ ਦਿਓ। ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਜਦੋਂ ਮਰਜ਼ੀ ਕਾਲ ਕਰੋ। ਇੱਕ ਨਾ ਤੁਸੀਂ ਇਹਨਾਂ ਤੇ ਸਾਡਾ ਬ੍ਰਾਂਡ ਨੇਮ ਲੱਗਿਆ ਹੁੰਦਾ, ਲੋਗੋ ਲੱਗਿਆ ਹੁੰਦਾ KS BHODAY ਦਾ, ਇਹ ਆਪਣਾ ਬ੍ਰਾਂਡ ਨੇਮ ਹੈ ਜੀ। ਤੁਸੀਂ ਇਹ ਜ਼ਰੂਰ ਚੈੱਕ ਕਰਿਆ ਕਰੋ ਜਿੱਥੋਂ ਵੀ ਕਿਤੋਂ ਟਰੈਕਟਰ ਖਰੀਦਦੇ ਹੋ ਵੀ ਅਸੀਂ ਵਧੀਆ ਕੁਆਲਿਟੀ ਦਾ ਟਰੈਕਟਰ ਲੈਣਾ ਹੈ, KS BHODAY ਦਾ ਬ੍ਰਾਂਡ ਲੈਣਾ, ਬਸ ਇੰਨਾ ਕਹਿ ਕੇ ਤੁਸੀਂ ਟਰੈਕਟਰ ਕਿਤੋਂ ਮਰਜ਼ੀ ਖਰੀਦ ਸਕਦੇ ਹੋ। ਬਾਹਰ ਦੁਕਾਨਾਂ ਤੇ ਵੀ ਮਿਲ ਸਕਦਾ ਟਰੈਕਟਰ ਤੁਹਾਨੂੰ। ਨਹੀਂ ਤਾਂ ਤੁਹਾਨੂੰ ਹਰੇਕ ਬਹੁਤਾ ਇਹ ਵੀ ਸੁਣਨ ਚ ਆਇਆ ਹੈ ਵੀ ਕਈ ਬੰਦੇ ਇਦਾਂ ਹੀ ਕਹਿ ਦਿੰਦੇ ਨੇ ਵੀ ਹਾਂ ਜੀ ਇਹ KS BHODAY ਦਾ ਟਰੈਕਟਰ ਹੈ, ਟਰੈਕਟਰ ਕੋਈ ਹੋਰ ਹੀ ਹੁੰਦਾ, ਉਦਾਂ ਹੀ ਚੁਕਾ ਦਿੰਦਾ ਅਗਲਾ। ਤੁਹਾਨੂੰ ਇਹਦੀ ਪਛਾਣ ਦੱਸ ਦਿਆਂ ਵੀ ਆਹ ਆਪਣਾ ਬ੍ਰਾਂਡ ਨੇਮ ਉੱਤੇ ਲੱਗਿਆ ਹੁੰਦਾ ਹਰੇਕ ਟਰੈਕਟਰ ਦੇ ਉੱਤੇ, ਤੁਸੀਂ ਇਹਨੂੰ ਚੈੱਕ ਕਰਿਆ ਕਰੋ। ਤੇ ਬਾਕੀ ਆਪਣੀ ਰਾਏ ਦਿਓ ਜੀ ਕਿੱਦਾਂ ਦੇ ਲੱਗੇ ਸਾਰੇ ਟਰੈਕਟਰ। ਬਹੁਤ ਸੋਹਣੇ ਟਰੈਕਟਰ ਬਣੇ ਨੇ, ਤੁਸੀਂ ਦੱਸਣਾ ਕਿਸ ਤਰ੍ਹਾਂ ਦੇ ਬਣੇ ਨੇ। ਅਸੀਂ ਵੀਡੀਓਆਂ ਪਾਉਂਦੇ ਰਹਿਣੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਨਵੀਂ ਵੀਡੀਓ ਲੈ ਕੇ ਹੋਰ ਜਲਦੀ ਹਾਜ਼ਰ ਹੋਵਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।